ते हैं होती है भी हम आ, से अपने अपने मोर्चे के बेचक एक लाख का इकर्ष है वो सरकार में कोई टकराने वाला है जो टकराने वाला हमारा है ये जथा आगे जाने का उसके में कोई विकास नहीं तो सरकार अपना काम कर रही हम अपना काम कर रहे हैं अगर सरकार वार्ता से कोई हल निकालना चाहती जैसे कृषि मंत्री ने कहा कि हम वार्ता करना चाहिए कम है अगर अगर वार्ता से कुछ नहीं लिखे हमारे पास भी ऑप्शन है हम सोचाते वार्ता से कुछ निकल अकेले पंजाब के तो सारे देश के लिए आ रहे हैं तो बोलवा दिया मैं अपनी भाषा में बोल के कल रात से देख रहे हैं बड़ी भारी तादाद में जो पुलिस फोर्स तो है वो बॉर्डर को चेक की और हमने सुबह जब हम आए उसके बाद पर है कोई बात नहीं जब लोगों को मालूम चला कि हमें तो बुलाया गया था कि लोकल रोड के ऊपर मटके दादा इसको सही करना है तो अभी ये बोल रहे हैं कि आप किसानों से टकराव तो लोकल लोगों ने विरोध हम ऐसा बिल्कुल नहीं करेंगे और मोर्चे के ऊपर लोकल जनता बहुत बड़ी तादाद में आम लोग पहुंच गए तो से सरकार को फिर हटना पड़े जब आप अंदर मंत्रियों से हमने आपका कार्यक्रम है तो मंत्रियों ने इससे इनकार कर दिया की हम बिल्कुल आपसे कराना नहीं चाहते लेकिन तो हमारा मीडिया के कहना भी बॉर्डरों पर निगाह रखे पूरे पंजाब हरियाणा उत्तर भारत के लोगों को या कुछ बनेगा या फिर सरकार हमें मार के यहाँ से उठा के भेजेगी तो अधिक से अधिक लोगों को भी अपील हमारे की बॉर्डरों पर पहुंचे कि किसका हमारा लोकल रोड बनाने के लिए जो विधायक है उनके घरों के सामने जाने का कार्यक्रम है इसके अलावा तेईस मार्च को तो शीदे आजम जो हमारे राष्ट्रीय से डूज का कार्यक्रम है तीस को पूरे आठवीं से लेकर बारहवीं तक के विद्यार्थी कॉलेज यूनिवर्सिटी के विद्यार्थियों का मार्ग तो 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 उठा हमें क्या लगता है कोई डरने वाले नहीं है हम तो पहले खड़े खड़े रहे मीटिंग में लास्ट आवर में अच्छी चर्चा की डिस्कशन अच्छी तरफ वो कह रहे एमएसपी लीगल ग्रंटी का ऊपर कुछ ना कुछ हमें खद से अगर बन गया तो ये दिखते आएंगे तो हमें तो नहीं बोलता दिखते आएंगे बंद करते मीटिंग ਤਨਬਾਲ ਬਾਹਰ ਆ ਗਏ ਨੇ ਕਨੇਟਰਾਂ ਨਾਲ ਗੱਲ ਕਰਨੇ ਨੇ ਕਨੇਟਰ ਅੱਜ ਦੀ ਮੀਟਿੰਗ ਕਿਵੇਂ ਲੱਗੀ ਜੀ ਕਿ ਆਈ ਸੀ ਨੂੰ ਵਿਚਾਰ ਬਣਿਆ ਸੀ ਖਾਬਾ ਦੀ ਚਰਚਾ ਮੋਰ ਹੋ ਰਹੀ ਜਾ ਰਹੀ ਦੀ ਪਰ ਆਪਣਾ ਐਕਟੀਵਿਟੀ ਕਰ ਕਰ ਕੇ ਮੀਟਿੰਗ ਦੇ ਵਿੱਚ ਕੀ ਕੀ ਚਰਚਾ ਹੋਈ ਕੱਲ ਬਾਅਦ ਕੋਈ ਫੇਰ ਲੱਗਦੀ ਨਹੀਂ ਅਜਰ ਅਲੀ ਦੇਖੋ ਨੇਤਰਾਂ ਬਗੇ ਨੇ ਉਹ ਕੁਝ ਹਰ ਤਰ੍ਹਾਂ ਦੀ ਪ੍ਰਗਤੀ ਦੇ ਚੇਤੇ ਗਿਆ ਬਾਕੀ ਬਾਕੀ ਸਹੀ ਆਪਣਾ ਵਾਪਕ ਪੱਕਾ ਰੱਖਦੇ ਸੀ ਆਪਣਾ ਪੱਕਾ ਰਾਤ ਕਿੰਨੇ ਦੇ ਵਿੱਚ ਅੱਜ ਨਹੀਂ ਕਿੱਥੇ ਸੀ ਵੀ ਤੁਸੀਂ ਅਨਸਖੇ ਲੀਗਲ ਰਿਕਰੈਂਟ ਤੁਸੀਂ ਕਿਉਂ ਨਹੀਂ ਬਣਾਵਾਉਂਦੇ ਤੌੜਾ ਕੀ ਹੈਜੀ ਇਹ ਤਾਂ politcal issue ਆ ਠੀਕ ਆ ਜੇ ਤੋਂਦੀਆਂ ਮੰਨ ਲਿਏ ਵੀ ਸਾਰਾ ਕੁਝ ਤੁਸੀਂ ਦੇ ਰਹੇ ਹੋ ਸਾਨੂੰ ਉਹ ਕਿ ਕਿਸਾਨ ਹੋ ਕੇ ਕਿਉਂ ਕਰਨਾ ਹੈ ਇਹ ਸਟ੍ਰਗਲ ਅਸੀਂ ਕਿਉਂ ਕਰੀਏ ਫਿਰ ਉਹਨਾਂ ਦਾ ਇਹ ਕਹਿਣਾ ਸੀ ਵੀ ਐਮਐਸ ਵੀ ਲੀਗਲ ਗਰੰਟੀ ਕੌਣ ਬਣ ਦੇਵੇ ਸਰਕਾਰ ਦਾ ਪਰ ਅੱਜ ਉਹ ਜਿਹੋ ਜੀਆਂ ਚੀਜ਼ਾਂ ਵਾਂ ਵੀ ਉਹ ਠੀਕ ਸਹੀ ਨਹੀਂ ਹੋਣ ਉਹਨਾਂ ਦਾ ਦਾਵਾ ਅੱਛੀ ਕਾਜ ਦੇ ਰਿਕਾਰਡ ਮੰਗਿਆ ਸੀ ਉਹ ਰਿਕਾਰਡ ਵੀ ਦੇਦਾ ਜਾਦਾ ਫਿਰ ਉਹ ਦੇਦਾ ਉਸ ਜਾਦੇ ਕਰਨ ਤੋਂ ਬਾਅਦ ਕੋਈ ਅੱਗੇ ਗੱਲ ਪਈ ਉਹਨਾਂ ਨੇ ਉਹਨਾਂ ਨੂੰ ਦੱਸ ਕੇ ਦੱਾਈ ਇਹ ਮੰਨੇ ਕਿ ਹਾਂ ਜਿਹੜਾ ਵੀ ਕਹਾਵਾਂ ਕਰ ਰਹੇ ਹਾਂ ਉਹਦੇ 'ਚ दम ਹੈ ਅੱਗੇ ਸੋਚਿਆ ਜਾ ਸਕਦਾ ਇਹ ਦੇਖੋ ਗਰੇ ਕੇ ਡਾਟੇ ਦਿੱਤੇ ਉਸ ਤੋਂ ਬਿਲਕੁਲ ਉਹ ਡਾਟਾ ਕੋਈ ਰੋਂਗ ਨਹੀਂ ਪਰ ਉਹਨਾਂ ਦਾ ਡਾਟੇ ਬਾਰੇ ਆਪ ਦਾ ਕਹਿਣਾ ਉਹਨਾਂ ਨੂੰ ਪੁਲਿਸ ਸੀਡੀ ਉਹਦੇ ਆਪਣੇ ਥਿੰਕ ਲੇਕਿਨ ਲਾਸਟ ਘੰਟੇ ਦੇ ਵਿੱਚ ਗੱਲ ਰਿੱਖੇ ਗਈ ਐ ਐਮਐਸਕੇ ਲੀਗਲ ਰੈਪਰ ਟਿਕੂ ਬਣਾਓ ਇੱਕ ਤਾਂ ਜਹਉਂਦੀਆਂ ਆ ਸਕਦੀਆਂ ਭਾਸਤ ਕਰ ਮੂਰ ਕਰ ਲਓ ਉਹਨਾਂ ਨੇ ਕਿਹਾ ਵੀ ਠੀਕ ਸਾਨੂੰ ਸਮਾਂ ਦੇ ਦੋ ਅਸੀਂ ਟਿਕਤਾ ਦੂਰ ਕਰਕੇ ਜਾਂ ਪੂਰੇ ਆਲ ਇੰਡੀਆ ਦੇ ਕਿਸਾਨਾਂ ਨੂੰ ਦੱਸਣਾ ਵੀ ਕਿ ਕਿੱਤਕੀ ਆਜਾ ਤਾਂ ਪੂਰੀ ਦੀ ਪੂਰੀ ਮੀਟਿੰਗ ਵਾਲੇ ਐਮਐਸਕੇ ਵਾਲੇ ਕੋ ਮਰੀ ਜੋ ਪੱਕਾ ਇੱਕ ਵਕ ਕਿਸਾਨਾਂ ਨੂੰ ਬਤਾ ਅਸਲ ਵਿੱਚ ਕਿਹੀ ਅਸਲ ਦਾ ਕਰੀਦ ਦੀ ਗਰੰਟੀ ਨਹੀਂ ਹੁੰਦੀ ਸੀ ਤੋਂ 50 ਹਜ਼ਾਰ ਦਾ ਭਾਅ ਨਹੀਂ ਮਿਲਦਾ ਬਾਕੀ ਗੱਲਾਂ ਤੇ ਬਾਅਦ ਦੀ ਗੱਲ ਆ ਅਸੀਂ ਤੁਸੀ ਵੀ ਹੋਣਾ ਕਿ ਇਹਦੇ ਹਮਦਰ ਸਿਆਸੀ ਘਾਰੀਆਂ ਨੂੰ ਚਲੋ ਕਿ ਕਿੰਨੀ ਗੰਗਲੈ ਮੈ ਲੜਦੇ ਹੋ ਕਿਸਾ ਨੇ ਲੜਾਈ ਲੜਦੇ ਭਾਅ ਪਜਾਂਦਾ ਬੰਦਾ ਆਦਾ ਰਿਹਾ ਇਸ ਤਿੰਨ ਜਿਹੜੇ ਕੇਂਦਰੀ ਮੰਤਰੀ ਜਾਂ ਅਫਸਰ ਬੈਠੇ ਸੁੱਜੋ ਘੱਬੇ ਭੰਕਾ ਉਹਨਾਂ ਨੂੰ ਕਿ ਗੱਲ ਸਿਰ ਲੱਗਣ ਵਾਲੇ ਪਾਸੇ ਚੱਲ ਰਹੀ ਹੈ ਮੈਂ ਫਿਰ ਉਹ ਸਮਝਾਉਂਗਾ ਤੁਹਾਨੂੰ ਲੱਗਦਾ ਕੀ ਅਹਿਸਾਸ ਕੀ ਹੋਇਆ ਦੇਖੋ ਸਾਡਾ ਕੰਮ ਹੈ ਟੇਬਲ ਤੇ ਆਦਾ ਪੱਖ ਰੱਖਣਾ ਉਹ ਕਹਿ ਰਹੇ ਨੇ ਇਸ ਗੱਲ ਤੇ ਅਟਕੇ ਨੇ ਕਿ ਜੇ ਐਮਐਸਪੀ ਲੀਗਲ ਗਾਰੰਟੀ ਕੋਰਨ ਬਣ ਗਿਆ ਤੇ ਇਹਨੂੰ ਸਾਫ ਸਫਟ ਛੋਣਗੇ ਅਸੀਂ ਕਹਿ ਦੱਟੋ ਤਾਂ ਰਹਿਣਾ ਕਿ ਕਿਹੜੇ ਸਾਨੂੰ ਕੋਈ ਵੀ ਮਗੜਾ ਅਸੀਂ ਖਿੱਚ ਕੇ ਲੈ ਕੇ ਹਾਂ ਵੀ ਪਾਉਣਾ ਚਾਹੀਦਾ ਹੁਣ ਉਹ ਕੱਲ ਨੂੰ 2 ਮਹੀਨਿਆਂ ਨੂੰ ਕੁਝ ਕਰਦੇ ਆ ਨਹੀਂ ਕਰਦੇ ਆ ਕੋ ਸਮਾਂ ਜੰਗਾਲਾ ਉਹਨਾਂ ਦੀ ਮੰਨਦੀ ਆ ਅਸੀਂ ਗੱਲ ਟੇਬਲ ਤੇ ਪੂਰੀ ਚੜ ਕੇ ਰੱਖਿਆ ਬਿਲਕੁਲ ਉਹਨਾਂ ਨੂੰ ਉਹ ਪ੍ਰਕਾਰ ਦਿੱਤਾ ਆ ਆ ਵੀ ਹੋ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਕਿ ਕਿਸਾਨਾਂ ਨੂੰ ਕੱਲਾ ਕਿਸਾਨ ਅੱਜ ਕਿਹਾ ਵੀ ਤੁਸੀਂ ਕਹਿੰਦੇ ਹੋ 15 ਕਰੋੜ ਦੀ ਮੰਗ ਪਰਵਾਹ ਨਹੀਂ ਕਿਹੜਾ ਗੁਨਾਹ ਦਾ ਤੁਸੀਂ ਕੋਲ ਤੋਂ ਵੱਗ ਨਹੀਂ ਆਂ ਕਿਾ ਵੱਡਾ ਤਮਤਾ ਹੋਇਆ ਇਹਨੂੰ ਕਿੰਨਾ ਇਹਨੂੰ ਲੋੜ ਹੈਗਾ ਬੜੀ ਪੌਸਟਪੇਟ ਢੰਗ ਨਾਲ ਆਖ ਮੈਂ ਜੀ ਮੰਤਰੀ ਕਹਿੰਦਾ ਵੀ ਇਸ ਗੱਲ ਕਰਨਾ ਕਰੀਏ ਕਹਿੰਦੇ ਅੱਧੀ ਕਾਲ ਤੋਂ ਕਾਲ ਤੋਂ ਕਬਰਾਜ਼ ਹੱਲ ਨੇ ਰੱਖੇ ਪਰ ਇਸ ਕਰਕੇ ਵੀ ਨਹੀਂ ਗੱਲ ਇੰਨੀ ਹੈ ਵੀ کہیں ਚੱਕਰ ਮੈਂ ਬਸ ਸਕੇ ਤੁਹਾਡੇ ਮਸਲਿਆਂ ਤੇ ਕੁਝ ਬੋਲ ਨਾ ਸਕੇ ਉਹਨਾਂ ਦੇ ਫਾਇਦਾ ਦੇ ਅੱਗੇ ਕਹਿੰਦੇ ਪੂਰਾ ਸਰਕਾਰ ਦੇ ਸੁਤਨਾ ਜਿਹੜੀ ਧਿਰਕਾਰ ਜੀ ਕੁਝ ਵੱਡੇ ਅੰਦਰ ਜਾਂਚ ਦਾ ਦਾਵਾ ਕਰਕੇ ਕਿ ਹਾਂ ਮੋਰਚਿਆਂ ਦੇ ਆਸ-ਪਾਸੇ ਪੌਂਚ ਜਿਹੜੀ ਵੱਧ ਰਹੀ ਹੈ ਮੋਰਚਾ ਚ ਕੋਈ ਨਹੀਂ ਖੁੱਲ ਰਹੀ ਹੈ ਸਾਡੀ ਅੰਦਰ ਹੀ ਗੱਲ ਕਰਾਂਗੇ ਕਿ ਇੱਕ ਗਾਮੀ ਚੁਨੀਰ ਹੋਈ ਸੁਪਰ ਹੈਲੋ ਜੀ ਜੀ ਸਦੀ ਸੋਗਨ ਨਹੀਂ ਸਾਨੂੰ ਜੋ ਲੱਗਦਾ ਸਾਡੀ ਸਮਝਿਆ ਸਾਡੀ ਉਹਨਾਂ ਨੂੰ ਕੋਈ ਮੀਟਿੰਗ ਤੋਂ ਪਹਿਲਾਂ ਬਾਹ ਮਰੋੜਨ ਦਾ ਯਤਨ ਸੀਗਾ ਕਿ ਬਾਹ ਮਰੋੜ ਲਈ ਕਿਸਾਨਾਂ ਆ ਕੇ ਉਹਨਾਂ ਨਾਲ ਕੋਲਾਬਦਰਾ ਸੰਧੋਤਾ ਕਰ ਜਾਣਗੇ ਜਾਂ ਦੇਖੋ ਅਸੀਂ ਬਹੁਤ ਵੱਡੇ ਪੱਤਰ ਦਿੱਤੇ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਅਸੀਂ ਜਦੋਂ ਕਿਹਾ ਕਿ ਕੀ ਰੋਇਆ ਉਹ ਮੁਕਰ ਗਿਆ ਕੋਈ ਸਾਧਾ ਕੋਈ ਫੋਟੋ ਇਹ ਗੱਲ ਸਮਝਾ ਕੇ ਨਸ਼ਿਆੰਤਰ ਕੀ ਆਜੇ ਹੋਰ ਕਾਰਨ ਹੋ ਸਕਦੀ ਹੈ ਕੀ ਕਿਹਾ ਤੇ ਦਿੱਤੇ ਵੱਡੇ ਪੱਧਰ ਤੇ ਲੋਕਾਂ ਲੋਕਾਂ ਨੂੰ ਲਿਆਂਦਾ ਗਿਆ ਕਿ ਸਾਡੇ ਵੱਲੋਂ ਨਾ ਕਿਹਾ ਕਿ ਲੋਕਾਂ ਲੋਕਾਂ ਨੂੰ ਇਹ ਕਰਕੇ ਲੈ ਕੇ ਆਏ ਕਿ ਰਾਤ ਨੂੰ ਸਿੱਟੀ ਗਾ ਉੱਪਰ ਆਹੇ ਤੇ ਟਰੈਕਟਰ ਲੈ ਕੇ ਆ ਗਏ ਜਦੋਂ ਪਤਾ ਲੱਗਾ ਵੀ ਮੋਰਚੇ ਨੂੰ ਠਾਲਣ ਬਾਰੇ ਕਹਿ ਰਹੇ ਨੇ ਕਿ ਲੋਕ ਕਹਿੰਦੇ ਵੀ ਰਹੇ ਸੀ ਅਸੀਂ ਕਿਸਾਨਾਂ ਮਜ਼ਦੂਰਾਂ ਦੇ ਨਾਲ ਆਉਂ ਮੁੜ ਗਏ ਅਚਨ ਮੋਰਚਾ ਖਾਣ ਦੀ ਗੱਲ ਹੋਈ ਸੀ ਫਿਰ ਉਹ ਕਹਿੰਦੇ ਸੀ ਆਪਾਂ ਟਾਲੀਏ ਫਿਰ ਕਿਹੜੋ ਅੱਜ ਉਹਨੇ ਕਹਿ ਕੇ ਲਿਆਂਦਾ ਵੀ ਨਾ ਪਤਾ ਕਿ ਦੋਨੋਂ ਨੂੰ ਇਹ ਪਤਾ ਲੱਗਾ ਵੀ ਸਾਨੂੰ ਕਿਸਾਨਾਂ ਨਾਲ ਟਕਰਾਉਣਾ ਕਿਉਂ ਨਹੀਂ ਉਹ ਵਾਪਸ ਕਰਦੇ ਉਹ ਕਹਿੰਦੇ ਵੀ ਅਸੀਂ ਕਿਸਾਨਾਂ ਨਾਲ ਟਕਰਾਵਾਂਗੇ ਤਾਂ ਇਹ ਜਿਹੜਾ ਪੰਜਾਬ ਅੱਜ ਜਦੋਂ ਵੱਡੇ ਪੱਧਰ ਤੇ ਸਖ਼ਾਨਕ ਲੋਕ ਆਮ ਜਨਤਾ ਜਾਵੜੀ ਹਰ ਖਸਾਨਾ ਨੇ ਕਿਹਾ ਵੀ ਹਾਂ ਠੀਕ ਆ ਤੁਸੀਂ ਟਕੜਿਆ ਸਰਕਾਰ ਸਾਨੂੰ ਮਾਣ ਆ ਤੋ ਬਗੈਰ ਮੋਰਚਾ ਕਰਦਾ ਨਹੀਂ ਹੋ ਸਕਦਾ ਸਰਪਛਾਅ ਮੜੀ ਪੰਜਾਬ ਸਰਕਾਰ ਤਾਂ ਸੀ ਇਹ ਤੁਹਾਡੇ ਮਾਦਮ ਨਾਲ ਕਹਿੰਦੇ ਆ ਕਿ ਜਿਹੜੇ ਮੋਰਚਾ ਬਣਾਉਣਾ ਤੋਂ ਨਾਰਪਾੜ ਤੇ ਮਰਕੋਲ ਕੀਤੀ ਵੀ ਪੰਜਾਬ ਹੋਵੇ ਹਰਿਆਣਾ ਹੋਵੇ ਲੋਕਾਂ ਨੂੰ ਮੋਰਚਾ ਆ ਕੇ ਟਕਰਾਣਾ ਚਾਹੀਦਾ ਇੱਕੀ ਦਾ ਪ੍ਰੋਗਰਾਮ ਅਸੀਂ ਸਾਂਤ ਲੋਕਾਂ ਨੇ ਰੱਖਿਆ ਬੁਦਾਇਕਾਂ ਨੂੰ ਜੇ ਮਿਲ ਕੇ ਵਿਧਾਇਕ ਸਾਹਿਬ ਨੇ ਸੜਕਾਂ ਬਣਾਉਣ ਦੀ ਗੱਲ ਮਾਲਿਕ ਕੋਲ ਲਈ ਇਹਦਾ ਦੋਵਾਂ ਦੁਆਰਾ ਪਰ ਕਲੀਅਰ ਕਰਨੀ ਚਾਹੀਦਾ ਕਿ ਕਿਹੜੀ ਕਿਹੜੀ ਜਿੱਥੇ ਤੁਹਾਡੇ ਤੋਂ ਕਹਿ ਰਹੇ ਹੋ ਕਿ ਜਿਹੜਾ ਰਸਤਾ ਬਣਾਉਣ ਦੀ ਗੱਲ ਕਰ ਰਹੇ ਆ ਉਹ ਰਸਤਾ ਪੈਸੇ ਇਹ ਇੱਕ ਤਾਂ ਅਸੀਂ ਤਾਂ ਕੋਈ ਮਾਡਰ ਨਹੀਂ ਬੁਲ ਸਕਿਆ ਮੋਟਰ ਕੇਂਦਰੀ ਬਹੁਤ ਲੋਕਲ ਸਰਕਾਰਾਂ ਨੇ ਬਹੁਤ ਬਹੁਤ ਦੋ ਦੋ ਫਰਸੇ ਕੋਈ ਸਹਾਇਤਾ ਆਏਗੀ ਅਸੀਂ ਅੱਜ ਵੀ ਹਰਿਆਣਾ ਜਾਣਦੇ ਹਾਂ ਹਰਿਆਣਾ ਜਾਣ ਹਰਿਆਣੇ ਨੂੰ ਪੰਜਾਬ ਦੇ ਮੰਤਰੀਆਂ ਨੂੰ ਪਿਆ ਜੇ ਤੁਸੀਂ ਕਹਿੰਦੇ ਹੋ ਕਿ ਸਰਕਾਰਾਂ ਦੇ ਨਾਲ ਤੇ ਸੜਕਾਂ ਬਣਾ ਲਓ ਉਧਰੋਂ ਤਾਂ ਗੱਡੀ ਪਾ ਆ ਗਈ ਤੁਸੀਂ ਦੇ ਦਿਓ ਕੱਲ ਅਸੀਂ ਲੋਕਪਰਣਾ ਸਾਡਾ ਗੁਵਾਲੇ ਕੋਲ ਆਇਆ ਯਾਰ ਜਿਹੜਾ ਟੌੜੀ ਪਾਟਰ ਤੇ ਲੋਕਲ ਐਮਐਲਏ ਜਾਂ ਪਰਲੇਪਨੇ ਹਮਾਰੇ ਦਾ ਲੋਕਲ ਐਮਐਲਏ ਦਾ ਬਾਰਡਰ ਤੇ ਲੱਗਾ ਜਾਂ ਉਧਰ ਸਰੋਰੀ ਦੇ ਉਹਨਾਂ ਚਾਹਵਾ ਐਮਐਲਏ ਨੂੰ ਬੋਲਿਆ ਕਿ ਭਾਈ ਸਾਹਿਬ ਤੁਹਾਨੂੰ ਬੇਨਤੀ ਆ ਕਿ ਲੋਕਪਰਣਾ ਚੱਕਰ ਬਣਾਓ ਕਿ ਇਹ ਮਿਲਦੇ ਦੋ ਤਰੀਕੇ ਹੁੰਦੇ ਆ ਜਾ ਕੇ ਮਿਲਣਾ ਹੀ ਹੈ ਕਿ ਜਿਵੇਂ ਪ੍ਰਧਾਨ ਕਹਿੰਦਾ ਜਦਿਆਂ ਚੰਗੀਆਂ ਉਹ ਮਿਲਣਾ ਯਾਵਾਗੇ ਬਟਾਡਾ ਬਿਲਕੁਲ ਸਰਕਾਰ ਹੈ ਠੀਕ ਆ ਇਹ ਗੱਲ ਬਾਕੀ ਕੋਈ ਮੋਟੀ ਚਾਰ ਨਹੀਂ ਤਾਂ ਬਸ ਆਪਣਾ ਕਰਨਾ ਹੋ ਜਾਣਾ ਤਾਂ ਕਾਹਤ ਲੋਕਾਂ ਤੱਕ ਲੈ ਕੇ ਜਾਵਾਂਗਾ ਤੁਸੀਂ ਛੜਕਾ ਬਣਾਉਂਦੇ ਆ ਕਿਹ ਲੋਕਾਂ ਦੀ ਤਕਲੀਫ ਪਾਉਂਦੇ ਅੱਗੇ ਅੱਜ ਕੀ ਹੋ ਰਿਹਾ ਮਨ ਤੁਸੀਂ ਕੌਣ ਜਾਣ ਲੱਗਿਓ ਇਹ ਐਸੇ ਕਾਰਨ ਨਹੀਂ ਕਹਿ ਰਹੇ ਕਿ ਬਦਸ਼ਾਹ ਹੈ ਕਿ ਕਿਧਰੇ ਰਾਜ ਜਿਹਨਾਂ ਰੋਕਿਆ ਜਾਵੇ ਇੱਥੋਂ ਕਿੱਥੇ ਜਾਓਗੇ ਕਿ ਅੱਗੇ ਕੀ ਹੋਏਗਾ ਇੱਥੋਂ ਇਹ ਸ਼ੰਭੂ ਜਾਬਾ ਖਾਕਸ਼ਾ ਅੱਜ ਤਾਂ ਮਰਗੀ ਸਰਕਾਰ ਕੋਲ ਕਿ ਲੋ ਤੇ ਜਦੋਂ ਬੱਚੀ ਚੱਕ ਲੈ ਕੋਲ ਰੋਲਾ